ਜ਼ਿਆਦਾਤਰ ਲੋਕਾਂ ਦਾ ਕੰਮ ਹਾਥੀ ਵਾਲਾ ਹੈ। ਜਿਵੇਂ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਹੁੰਦੇ ਆ, ਐਦਾਂ ਹੀ ਕਈ ਲੋਕ ਦਿਖਾਉਂਦੇ ਕੁਝ ਹੋਰ ਨੇ ਤੇ ਕਰਦੇ ਕੁਝ ਹੋਰ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਬੜਾ ਤਕੜਾ ਨਾਟਕ ਕੀਤਾ ਜਾਂਦਾ ਹੈ ਔਰਤ ਵੱਲੋਂ, ਕਿਉਂਕਿ ਉਸ ਦੇ ਪਤੀ ਦਾ ਕਤਲ ਹੋ ਗਿਆ ਸੀ। ਪਰ ਜਦੋਂ ਸਾਰੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਆਖਰ ਇੱਕ ਪਤਨੀ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਨਪੁਰ, ਕਾਨਪੁਰ ਦੇ ਅਧੀਨ ਪੈਂਦਾ ਲਛਮਣ ਖੇੜਾ, ਇੱਥੋਂ ਦਾ ਰਹਿਣ ਵਾਲਾ ਧਰਮਿੰਦਰ ਤੇ ਉਸ ਦੀ ਪਤਨੀ ਰੀਨਾ। ਗੱਲ ਹੈ 11 ਮਈ 2025 ਦੀ। ਰਾਤ ਦਾ ਸਮਾਂ ਸੀ, ਧਰਮਿੰਦਰ ਆਪਣੇ ਘਰ ਦੇ ਬਾਹਰ ਸੁੱਤਾ ਪਿਆ ਸੀ। ਜ਼ਿੰਦਗੀ ਇਹਨਾਂ ਦੀ ਵਧੀਆ ਚੱਲਦੀ ਸੀ, ਸਭ ਕੁਝ ਚੰਗਾ ਚੱਲ ਰਿਹਾ ਸੀ। ਪਰ 11 ਮਈ 2025 ਦੀ ਰਾਤ ਨੂੰ ਧਰਮਿੰਦਰ ਜਦੋਂ ਘਰ ਦੇ ਬਾਹਰ ਸੁੱਤਾ ਪਿਆ ਸੀ ਤਾਂ ਉਸ ਦਾ ਕੋਈ ਕਤਲ ਕਰ ਜਾਂਦਾ ਹੈ। ਜਦੋਂ ਸਵੇਰੇ ਉਸ ਦੀ ਪਤਨੀ ਉੱਠਦੀ ਹੈ ਤਾਂ ਉਹ ਚੀਕਾਂ ਮਾਰਦੀ ਹੈ, ਉਹ ਚੰਘਿਆੜਾਂ ਮਾਰਦੀ ਹੈ, ਕਿਉਂਕਿ ਉਸ ਦੇ ਪਤੀ ਦਾ ਕਿਸੇ ਨੇ ਕਤਲ ਕਰ ਦਿੱਤਾ ਸੀ, ਉਸ ਦਾ ਸੁਹਾਗ ਉਜਾੜ ਦਿੱਤਾ ਸੀ। ਧਰਮਿੰਦਰ ਦਾ ਥੋੜੇ ਦਿਨ ਪਹਿਲਾਂ ਹੀ ਇਸੇ ਪਿੰਡ ਦੇ ਰਹਿਣ ਵਾਲੇ ਕੀਰਤੀ ਜਾਦਵ ਦੇ ਨਾਲ ਝਗੜਾ ਹੋ ਗਿਆ ਸੀ, ਲਗਭਗ ਹਫ਼ਤਾ ਪਹਿਲਾਂ। ਤੇ ਹੁਣ ਜੋ ਪਤਨੀ ਸੀ, ਉਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਧਰਮਿੰਦਰ ਦਾ ਕਤਲ ਕੀਤਾ, ਇਹ ਕਤਲ ਕੀਰਤੀ ਜਾਦਵ ਅਤੇ ਉਸ ਦੇ ਦੋ ਮੁੰਡੇ ਉਹਨਾਂ ਨੇ ਕੀਤਾ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਨੂੰ ਪਤਨੀ ਰੋ ਰੋ ਕੇ ਕਹਿੰਦੀ ਸੀ ਕਿ ਮੇਰਾ ਸੁਹਾਗ ਕੀਰਤੀ ਜਾਦਵ ਅਤੇ ਉਸ ਦੇ ਦੋਨਾਂ ਮੁੰਡਿਆਂ ਨੇ ਉਜਾੜ ਦਿੱਤਾ। ਪੁਲਿਸ ਛਾਣਬੀਨ ਕਰਦੀ ਹੈ, ਪੁੱਛ ਪੜਤਾਲ ਕਰਦੀ ਹੈ, ਪਰ ਪੁਲਿਸ ਨੂੰ ਲੱਗ ਨਹੀਂ ਰਿਹਾ ਸੀ ਕਿ ਇਹ ਕੰਮ ਉਹਨਾਂ ਨੇ ਕੀਤਾ। ਪਰ ਜੋ ਪਤਨੀ ਸੀ, ਉਹ ਬਾਰ-ਬਾਰ ਇਹੀ ਗੱਲ ਕਹਿ ਰਹੀ ਸੀ। ਹੁਣ ਪਤਨੀ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕਿਸੇ ਸੰਗਠਨ ਨਾਲ ਸੰਬੰਧਿਤ ਸੀ। ਉਹ ਲੋਕ ਇਕੱਠੇ ਹੋ ਜਾਂਦੇ ਨੇ ਤੇ ਪ੍ਰਦਰਸ਼ਨ ਕਰਦੇ ਨੇ, ਪੁਲਿਸ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਕਿ ਉਹ ਦੋਸ਼ੀਆਂ ਨੂੰ ਨਹੀਂ ਫੜ ਰਹੀ। ਜਦ ਕਿ ਧਰਮਿੰਦਰ ਦੀ ਪਤਨੀ ਰੀਨਾ ਕਹਿ ਰਹੀ ਹੈ ਕਿ ਇਹਨਾਂ ਨੇ ਹੀ ਕਤਲ ਕੀਤਾ, ਕਿਉਂਕਿ ਇਹਨਾਂ ਦਾ ਧਰਮਿੰਦਰ ਦੇ ਨਾਲ ਝਗੜਾ ਸੀ, ਇਸ ਕਰਕੇ ਇਹਨਾਂ ਨੇ ਧਰਮਿੰਦਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਪੁਲਿਸ ਉਹਨਾਂ ਦੀ ਸਹਾਇਤਾ ਕਰ ਰਹੀ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਹੁਣ ਜਦੋਂ ਪ੍ਰਦਰਸ਼ਨ ਹੁੰਦਾ ਹੈ ਤਾਂ ਪੁਲਿਸ ਉੱਤੇ ਦਬਾਅ ਪੈਂਦਾ ਹੈ। ਪੁਲਿਸ ਦਬਾਅ ਦੇ ਹੇਠ ਕੀਰਤੀ ਜਾਦਵ ਅਤੇ ਉਸ ਦੇ ਦੋਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਪੁਲਿਸ ਆਪਣੀ ਜਾਂਚ ਜਾਰੀ ਰੱਖਦੀ ਹੈ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਸ ਕਤਲ ਕੇਸ ਦੇ ਵਿੱਚ ਕੋਈ ਹੋਰ ਇਨਵੋਲਵ ਹੈ।
ਕੀਰਤੀ ਜਾਦਵ ਅਤੇ ਉਸ ਦੇ ਮੁੰਡੇ ਇਹ ਕਤਲ ਕੇਸ ਵਿੱਚ ਨਹੀਂ ਇਨਵੋਲਵ, ਉਹਨਾਂ ਨੇ ਇਹ ਕਤਲ ਨਹੀਂ ਕੀਤਾ, ਕਿਉਂਕਿ ਜਦੋਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਸੀ ਤਾਂ ਉਹਨਾਂ ਨੇ ਫੋਰੈਂਸਿਕ ਟੀਮਾਂ ਤੇ ਖੋਜੀ ਕੁੱਤਿਆਂ ਦੀ ਟੀਮ ਵੀ ਬੁਲਾਈ ਸੀ। ਜੋ ਕੁੱਤਾ ਸੀ ਉਹ ਕਤਲ ਵਾਲੀ ਜਗ੍ਹਾ ਨੂੰ ਸੁੰਘ ਕੇ ਉਸ ਤੋਂ ਬਾਅਦ ਘਰ ਦੇ ਅੰਦਰ ਜਾ ਕੇ ਦਾਖਲ ਹੋ ਗਿਆ ਸੀ। ਫੋਰੈਂਸਿਕ ਟੀਮਾਂ ਨੇ ਵੀ ਕਈ ਸੈਂਪਲ ਘਰ ਦੇ ਅੰਦਰੋਂ ਲੈਤੇ ਤੇ ਪੁਲਿਸ ਨੂੰ ਲੱਗ ਰਿਹਾ ਸੀ ਕਿ ਜੋ ਕੋਈ ਕਤਲ ਕਰਕੇ ਗਿਆਗਾ, ਜੋ ਕਾਤਲ ਹੈ ਉਹ ਬਾਹਰ ਜਾਵੇਗਾ, ਪਰ ਜੋ ਕੁੱਤਾ ਉਹ ਅੰਦਰ ਆ ਰਿਹਾ ਸੀ। ਤਾਂ ਪੁਲਿਸ ਨੂੰ ਲੱਗ ਰਿਹਾ ਸੀ ਕਿ ਜ਼ਰੂਰ ਜਿਸ ਨੇ ਕਤਲ ਕੀਤਾ ਉਹ ਘਰ ਦੇ ਅੰਦਰ ਹੀ ਦਾਖਲ ਹੋਇਆ। ਇਸ ਕਰਕੇ ਪੁਲਿਸ ਦਾ ਸ਼ੱਕ ਸੀ ਕਿ ਜ਼ਰੂਰ ਇਸ ਘਰ ਦੇ ਵਿੱਚ ਕੁਝ ਹੈ। ਹੁਣ ਜਦੋਂ ਘਰ ਦੇ ਵਿੱਚੋਂ ਲੈਤੇ ਗਏ ਸੈਂਪਲਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ ਤਾਂ ਉਸ ਤੋਂ ਸਾਬਤ ਹੁੰਦਾ ਹੈ ਕਿ ਜੋ ਧਰਮਿੰਦਰ ਸੀ ਉਸ ਦੇ ਖੂਨ ਦੇ ਜੋ ਛਿੱਟੇ ਸੀ ਉਹ ਘਰ ਦੇ ਅੰਦਰ ਵੀ ਸੀ। ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਸ ਕਤਲ ਦੇ ਵਿੱਚ ਜੋ ਧਰਮਿੰਦਰ ਦੀ ਪਤਨੀ ਰੀਨਾ ਹੈ, ਉਸ ਦਾ ਹੀ ਹੱਥ ਹੈ। ਹੁਣ ਰੀਨਾ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਉਸ ਵਿੱਚੋਂ ਇੱਕ ਨੰਬਰ ਨਿਕਲਦਾ ਹੈ। ਨੰਬਰ ਹੁੰਦਾ ਹੈ ਰੀਨਾ ਦੇ ਭਤੀਜੇ ਦਾ, ਜਿਸ ਦਾ ਨਾਮ ਸਤੀਸ਼ ਸੀ। ਪੁਲਿਸ ਹੁਣ ਜਾਂਚ ਕਰਦੀ ਹੈ ਕਿ ਇਸ ਨੰਬਰ ਤੋਂ ਜਿਸ ਦਿਨ ਧਰਮਿੰਦਰ ਦਾ ਕਤਲ ਹੋਇਆ 40 ਵਾਰ ਕਾਲ ਕੀਤੀ ਗਈ ਤੇ ਪਹਿਲਾਂ ਵੀ ਇਸ ਨੰਬਰ ਤੋਂ ਰੀਨਾ ਦੇ ਨਾਲ ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਹੁਣ ਪੁਲਿਸ ਸ਼ੱਕ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਸਖਤੀ ਤੇ ਉਤਰਦੀ ਹੈ ਤਾਂ ਫੇਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਸਭ ਦੇ ਹੋਸ਼ ਉਡਾ ਦਿੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਰੀਨਾ ਅਤੇ ਸਤੀਸ਼ ਜਾਣੀ ਭਤੀਜੇ ਦੇ ਨਾਲ ਹੀ ਰੀਨਾ ਦੇ ਨਜਾਇਜ਼ ਸੰਬੰਧ ਸੀ। ਇਹਨਾਂ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਜੋ ਧਰਮਿੰਦਰ ਸੀ ਉਹ ਟਰੱਕ ਡਰਾਈਵਰ ਸੀ, ਉਹ ਅਕਸਰ ਬਾਹਰ ਰਹਿੰਦਾ ਸੀ। ਪਰ ਇੱਕ ਦਿਨ ਰੀਨਾ ਅਤੇ ਸਤੀਸ਼ ਜਦੋਂ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ ਤਾਂ ਜੋ ਧਰਮਿੰਦਰ ਹੁੰਦਾ ਉਹ ਮੌਕੇ ਤੇ ਆ ਜਾਂਦਾ ਹੈ। ਜਦੋਂ ਇਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਦਾ ਤਾਂ ਉਹ ਗੁੱਸੇ ਦੇ ਨਾਲ ਲਾਲ ਹੋ ਜਾਂਦਾ ਹੈ ਤੇ ਇਹਨਾਂ ਦੇ ਨਾਲ ਝਗੜਾ ਕਰਦਾ ਹੈ, ਆਪਣੀ ਪਤਨੀ ਦੇ ਨਾਲ ਝਗੜਾ ਕਰਦਾ ਹੈ। ਹੁਣ ਧਰਮਿੰਦਰ ਇਹਨਾਂ ਉੱਤੇ ਨਿਗਾਹ ਵੀ ਰੱਖਦਾ ਸੀ ਤੇ ਇਹਨਾਂ ਨੂੰ ਕਿਹਾ ਸੀ ਕਿ ਜੇ ਤੁਸੀਂ ਅੱਗੇ ਤੋਂ ਇਹੋ ਜਿਹਾ ਕੁਝ ਕੀਤਾ ਤਾਂ ਮੈਥੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਤੇ ਹੁਣ ਰੋਜ਼ਾਨਾ ਧਰਮਿੰਦਰ ਰੀਨਾ ਦੇ ਨਾਲ ਝਗੜਾ ਕਰਦਾ ਇਸ ਗੱਲ ਨੂੰ ਲੈ ਕੇ। ਰੀਨਾ ਨੂੰ ਹੁਣ ਲੱਗ ਰਿਹਾ ਸੀ ਕਿ ਸਾਡੇ ਉੱਤੇ ਬੰਦਸ਼ਾਂ ਨੇ, ਸਾਡੀ ਜ਼ਿੰਦਗੀ ਦੇ ਵਿੱਚ ਜੋ ਧਰਮਿੰਦਰ ਹੈ ਉਹ ਰੋੜਾ ਗਾ, ਕਿਉਂ ਨਾ ਇਸ ਨੂੰ ਹਟਾ ਦਿੱਤਾ ਜਾਵੇ, ਕਿਉਂ ਨਾ ਇਸ ਦਾ ਕਤਲ ਕਰ ਦਿੱਤਾ ਜਾਵੇ। ਉਹ ਸਤੀਸ਼ ਦੇ ਨਾਲ ਸਲਾਹ ਕਰਦੀ ਹੈ ਕਿ ਆਪਾਂ ਧਰਮਿੰਦਰ ਨੂੰ ਮਾਰ ਦਿੰਦੇ ਹਾਂ ਤੇ ਇਸ ਦਾ ਜੋ ਇਲਜ਼ਾਮ ਹੈ, ਇਹ ਸਿੱਧਾ ਸਿੱਧਾ ਕੀਰਤੀ ਜਾਦਵ ਅਤੇ ਉਸ ਦੇ ਮੁੰਡੇ ਰਵੀ ਅਤੇ ਰਾਜੂ ਉੱਤੇ ਲਗਾ ਦੇਵਾਂਗੇ, ਕਿਉਂਕਿ ਹਫ਼ਤਾ ਪਹਿਲਾਂ ਹੀ ਇਹਨਾਂ ਦੀ ਲੜਾਈ ਹੋਈ ਸੀ ਧਰਮਿੰਦਰ ਦੀ ਕੀਰਤੀ ਜਾਦਵ ਦੇ ਨਾਲ ਤੇ ਪੁਲਿਸ ਦੇ ਵਿੱਚ ਜਾ ਕੇ ਰਾਜੀਨਾਮਾ ਹੋਇਆ ਸੀ। ਹੁਣ ਰੀਨਾ ਨੂੰ ਲੱਗਿਆ ਕਿ ਇਸ ਗੱਲ ਦਾ ਫਾਇਦਾ ਉਠਾਇਆ ਜਾਵੇ, ਆਪਾਂ ਧਰਮਿੰਦਰ ਦਾ ਕਤਲ ਕਰ ਦੇਵਾਂਗੇ ਤੇ ਇਲਜ਼ਾਮ ਸਾਰਾ ਕੀਰਤੀ ਜਾਦਵ ਅਤੇ ਉਸ ਦੇ ਮੁੰਡਿਆਂ ਤੇ ਲਗਾ ਦੇਵਾਂਗੇ। ਪਰ ਜੋ ਸਤੀਸ਼ ਹੁੰਦਾ ਹੈ, ਇਹ ਇਸ ਗੱਲ ਲਈ ਰਾਜੀ ਨਹੀਂ ਸੀ। ਉਸ ਨੇ ਕਿਹਾ ਕਿ ਆਪਾਂ ਇਹ ਕੁਝ ਨਹੀਂ ਕਰਾਂਗੇ, ਪਰ ਰੀਨਾ ਉਸ ਨੂੰ ਕਹਿੰਦੀ ਹੈ ਕਿ ਨਹੀਂ, ਆਪਾਂ ਧਰਮਿੰਦਰ ਨੂੰ ਜਿਉਂਦਾ ਨਹੀਂ ਛੱਡਾਂਗੇ। ਜੇ ਧਰਮਿੰਦਰ ਮਰ ਗਿਆ, ਆਪਾਂ ਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਰਹੇਗਾ। ਹੁਣ 11 ਮਈ 2025 ਨੂੰ ਜਦੋਂ ਧਰਮਿੰਦਰ ਘਰ ਆਉਂਦਾ ਤਾਂ ਧਰਮਿੰਦਰ ਨੂੰ ਜੋ ਰੀਨਾ ਹੁੰਦੀ ਹੈ, ਉਹ ਖਾਣੇ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਖਵਾ ਦਿੰਦੀ ਹੈ। ਤੇ ਹੁਣ ਜਦੋਂ ਧਰਮਿੰਦਰ ਸੌਂ ਜਾਂਦਾ, ਉਹ ਬੇਸੁੱਧ ਹੋ ਜਾਂਦਾ ਹੈ, ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦਾ ਹੈ, ਤਾਂ ਰੀਨਾ ਹੁਣ ਘਰ ਦੇ ਵਿੱਚ ਪਏ ਪਾਵੇ ਦੇ ਨਾਲ ਧਰਮਿੰਦਰ ਦੇ ਸਿਰ ਉੱਤੇ ਵਾਰ ਕਰਦੀ ਹੈ। ਉਦੋਂ ਤੱਕ ਵਾਰ ਕਰਦੀ ਹੈ ਜਦੋਂ ਤੱਕ ਧਰਮਿੰਦਰ ਦੀ ਮੌਤ ਨਹੀਂ ਹੋ ਜਾਂਦੀ। ਹੁਣ ਧਰਮਿੰਦਰ ਦੀ ਮੌਤ ਹੋ ਜਾਂਦੀ ਹੈ। ਜੋ ਰੀਨਾ ਹੁੰਦੀ ਹੈ, ਹੁਣ ਘਰ ਦੇ ਅੰਦਰ ਜਾਂਦੀ ਹੈ, ਜਾ ਕੇ ਪਾਵੇ ਨੂੰ ਧੋਂਦੀ ਹੈ ਤੇ ਹੋਰ ਜੋ ਆਪਣੇ ਕੱਪੜਿਆਂ ਉੱਤੇ ਖੂਨ ਲੱਗਿਆ ਹੁੰਦਾ ਉਹਨਾਂ ਨੂੰ ਧੋਂਦੀ ਹੈ ਤੇ ਸਾਫ਼ ਸਫਾਈ ਕਰ ਦਿੰਦੀ ਹੈ। ਤੇ ਉਸ ਤੋਂ ਬਾਅਦ ਰੀਨਾ ਛੱਤ ਉੱਤੇ ਜਾ ਕੇ ਸੌਂ ਜਾਂਦੀ ਹੈ। ਤੇ ਸਵੇਰ ਜਦੋਂ ਹੁੰਦੀ ਹੈ ਤਾਂ ਰੀਨਾ ਉੱਠਦੀ ਹੈ। ਉੱਠਣ ਤੋਂ ਬਾਅਦ ਉਹ ਜਦੋਂ ਧਰਮਿੰਦਰ ਦੀ ਲਾਸ਼ ਦੇਖਦੀ ਹੈ ਤਾਂ ਉੱਚੀ ਉੱਚੀ ਰੌਲਾ ਪਾਉਂਦੀ ਹੈ, ਚੀਕਾਂ ਮਾਰਦੀ ਹੈ ਤੇ ਆਸੇ-ਪਾਸੇ ਗੁਆਂਢੀਆਂ ਨੂੰ ਇਕੱਠੇ ਕਰਦੀ ਹੈ। ਉਸ ਤੋਂ ਬਾਅਦ ਪੁਲਿਸ ਆ ਜਾਂਦੀ ਹੈ ਤੇ ਪੁਲਿਸ ਨੂੰ ਰੀਨਾ ਇਹੀ ਦੱਸਦੀ ਹੈ ਕਿ ਧਰਮਿੰਦਰ ਦਾ ਕਤਲ ਕੀਰਤੀ ਜਾਦਵ ਤੇ ਉਸ ਦੇ ਮੁੰਡਿਆਂ ਨੇ ਕੀਤਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਵੱਲੋਂ ਕੀਤੇ ਗਏ ਜੁਰਮ ਦਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ। ਜਿਵੇਂ ਇਸ ਕੇਸ ਦੇ ਵਿੱਚ ਰੀਨਾ ਦੇ ਘਰ ਦੇ ਅੰਦਰ ਜੋ ਧਰਮਿੰਦਰ ਦੇ ਖੂਨ ਦੇ ਛਿੱਟੇ ਸੀ, ਉਹ ਪੁਲਿਸ ਨੂੰ ਮਿਲੇ ਤੇ CDR ਤੋਂ ਕਲੀਅਰ ਹੋ ਗਿਆ ਕਿ ਇਹਨਾਂ ਨੇ ਰਲ ਕੇ ਹੀ ਧਰਮਿੰਦਰ ਦਾ ਕਤਲ ਕੀਤਾ ਹੈ, ਰੀਨਾ ਅਤੇ ਸਤੀਸ਼ ਨੇ। ਪੁਲਿਸ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਚਾਚੀ ਭਤੀਜੇ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਬਣ ਜਾਂਦਾ ਹੈ। ਜੋ ਮੁੰਡਾ ਚਾਚੀ ਚਾਚੀ ਕਰਦਾ, ਧਰਮਿੰਦਰ ਦੇ ਘਰ ਆ ਜਾਂਦਾ ਸੀ ਤੇ ਆਪਣੀ ਚਾਚੀ ਦੇ ਨਾਲ ਹੀ ਨਜਾਇਜ਼ ਸੰਬੰਧ ਬਣਾਉਂਦਾ ਸੀ। ਉੱਥੇ ਕਿਸੇ ਨੂੰ ਕੀ ਸ਼ੱਕ ਹੋ ਸਕਦਾ ਸੀ ਕਿ ਚਾਚੀ ਭਤੀਜਾ ਆਪਸ ਵਿੱਚ ਕੀ ਕਰਦੇ ਹੋਣਗੇ? ਜਿਵੇਂ ਮੈਂ ਤੁਹਾਨੂੰ ਕਿਹਾ ਕਿ ਦੁਨੀਆ ਦੇ ਦੰਦ ਹਾਥੀ ਵਾਲੇ ਨੇ, ਖਾਣ ਵਾਲੇ ਹੋਰ, ਦਿਖਾਉਣ ਵਾਲੇ ਹੋਰ। ਉਹੀ ਕੁਝ ਇਸ ਘਟਨਾ ਦੇ ਵਿੱਚ ਹੋਇਆ। ਰੀਨਾ ਅਤੇ ਸਤੀਸ਼ ਦੇ ਦਿਖਾਉਣ ਵਾਲੇ ਦੰਦ ਹੋਰ ਸਨ ਅਤੇ ਖਾਣ ਵਾਲੇ ਹੋਰ ਸਨ, ਜਿਸ ਦੇ ਕਾਰਨ ਇੱਕ ਬੇਕਸੂਰ ਬੰਦਾ ਧਰਮਿੰਦਰ ਮਾਰਿਆ ਗਿਆ ਤੇ ਰੀਨਾ ਅਤੇ ਸਤੀਸ਼ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਇਹਨਾਂ ਦਾ ਜੋ ਆਉਣ ਵਾਲਾ ਸਮਾਂ ਗਾ ਉਹ ਜੇਲ੍ਹ ਦੇ ਵਿੱਚ ਹੀ ਕੱਟੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।